ਹਾਂਜੀ ਮੇਰੇ ਪਿਆਰੇ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਅਫੀਸ਼ੀਅਲ YouTube channel P B ਸਤੱਤਰ study point. ਸੋ ਕਾਫੀ ਦੋਸਤਾਂ ਦੇ ਕਮੈਂਟ ਅਤੇ ਫੋਨ ਕਾਲ ਵੀ ਆ ਰਹੀਆਂ ਸੀਗੀਆਂ ਕਿ ਅਪ੍ਰੈਂਟਿਸਸ਼ਿਪ ਅਤੇ ਏਲਮ ਦੀ ਜੁਆਇਨਿੰਗ ਕਬ ਤੱਕ ਹੋ ਜਾਏਗੀ, ਕਦੋਂ ਤੱਕ ਹੋ ਜਾਏਗੀ ਏਲਮ ਦੀ ਜੁਆਇਨਿੰਗ ਅਤੇ ਅਪ੍ਰੈਂਟਿਸਸ਼ਿਪ। ਜਿਹੜੇ ਸਾਥੀਆਂ ਨੇ ਪੇਪਰ ਦਿੱਤਾ ਸੀਗਾ, ਜਿਹੜੇ ਕੁਆਲੀਫਾਈਡ ਜਿਨ੍ਹਾਂ ਨੂੰ ਡੀਵੀ ਲਈ ਬੁਲਾਇਆ ਸੀ, ਕਦੋਂ ਹੋ ਤੱਕ ਹੋ ਜਾਏਗੀ ਜੁਆਇਨਿੰਗ ਉਹਨਾਂ ਦੀ, ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦਿੰਦੇ ਹਾਂ। ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ WhatsApp group ਦਾ ਲਿੰਕ ਦਿੱਤਾ ਹੋਇਆ ਹੈ, ਉਥੋਂ ਤੁਸੀਂ ਜਾ ਕੇ ਸਿੱਧਾ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ। ਤੇ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸੋ ਦੋਸਤੋ, ਗੱਲ ਕਰ ਲਈਏ ਆਪਾਂ ਅਪ੍ਰੈਂਟਿਸਸ਼ਿਪ ਸਾਥੀ ਜਿਨ੍ਹਾਂ ਦੇ ਕਿ ਵੈਰੀਫਿਕੇਸ਼ਨ ਵੀ ਹੋ ਚੁੱਕੀ ਹੈ ਅਤੇ ਕਾਫੀ ਦੇਰ ਹੋ ਗਈ ਹੈ ਵੈਰੀਫਿਕੇਸ਼ਨ ਹੋਈ ਨੂੰ, ਮੈਨੇਜਮੈਂਟ ਲਾਰੇ ਤੇ ਲਾਰਾ ਲਗਾ ਰਹੀ ਹੈ, ਕਦੋਂ ਤੱਕ ਹੋਵੇਗੀ ਉਹਨਾਂ ਦੀ ਜੁਆਇਨਿੰਗ। ਸੋ ਹਾਲੇ ਤੱਕ ਆਪਣੇ ਕੋਲ ਕੋਈ ਵੀ ਅਫੀਸ਼ੀਅਲ ਜਾਣਕਾਰੀ ਨਹੀਂ ਆਈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਇਸੇ ਮੰਥ ਯਾਨੀ ਕਿ ਅਕਤੂਬਰ ਦੇ ਵੀਹ ਤਰੀਕ ਤੱਕ ਜਿਹੜੇ ਕਿ ਅਪ੍ਰੈਂਟਿਸਸ਼ਿਪ ਸਾਥੀਆਂ ਦੀ ਫਾਈਨਲ ਲਿਸਟ ਜਾਰੀ ਕਰ ਦਿੱਤੀ ਜਾਵੇਗੀ ਜੀ। ਫਾਈਨਲ ਲਿਸਟ ਵੀ ਆਏਗੀ ਅਤੇ ਤੁਹਾਨੂੰ ਇੱਕ ਤੁਹਾਨੂੰ ਜੀਮੇਲ ਤੇ ਵੀ ਤੁਹਾਨੂੰ ਮੇਲ ਵੀ ਪਾਉਣਗੇ ਅਤੇ ਫੋਨ ਵੀ ਜ਼ਰੂਰ ਕਰਨਗੇ। ਡਿਵੀਜ਼ਨ ਤੋਂ ਤੁਹਾਨੂੰ ਫੋਨ ਆਵੇਗਾ ਕਿ ਤੁਸੀਂ ਇੰਨੀ ਤਰੀਕ ਨੂੰ ਆ ਕੇ ਆਪਦੇ ਆਫਰ ਲੈਟਰ ਪ੍ਰਾਪਤ ਕਰ ਸਕਦੇ ਹੋ ਜੀ। ਜਿੱਥੇ ਵੀ ਤੁਹਾਡੀ ਡਿਊਟੀ ਆਵੇਗੀ, ਜਿੱਥੇ ਤੁਹਾਡੀ ਅਪ੍ਰੈਂਟਿਸਸ਼ਿਪ ਲਈ ਤੁਹਾਨੂੰ ਟ੍ਰੇਨਿੰਗ ਦਿੱਤੀ ਜਾਵੇਗੀ, ਉਸ ਡਿਵੀਜ਼ਨ ਤੋਂ ਤੁਹਾਨੂੰ ਫੋਨ ਕਾਲ ਜਾਂ ਮੇਲ ਵੀ ਆ ਸਕਦੀ ਹੈ। ਸੋ ਬਸ ਥੋੜੀ ਜਿਹੀ ਵੇਟ ਹੋਰ ਕਰ ਲਓ ਦੋਸਤੋ। ਗੱਲ ਕਰ ਲਈਏ ਦੋਸਤੋ ਏਲਮ ਸਾਥੀ। ਏਲਮ ਸਾਥੀਆਂ ਦੀ ਵੀ ਇਸੇ ਮੰਥ ਸੌ ਪਰਸੈਂਟ ਉਮੀਦ ਹੈ ਆਉਣ ਦੀ। ਜੇਕਰ ਇਸੇ ਮੰਥ ਫਾਈਨਲ ਲਿਸਟ ਜਾਂ ਡਿਵੀਜ਼ਨ ਲਿਸਟ ਨਹੀਂ ਪੈਂਦੀ ਤਾਂ ਨਵੰਬਰ ਦੇ ਪਹਿਲੇ ਹਫਤੇ ਤੱਕ ਜਿਹੜੀ ਕਿ ਡਿਵੀਜ਼ਨ ਲਿਸਟ, ਜਿਹੜੀ ਕਿ ਫਾਈਨਲ ਲਿਸਟ ਪਾ ਦਿੱਤੀ ਜਾਵੇਗੀ। ਸੋ ਇਥੋਂ ਤੱਕ ਜਿਹੜੀ ਕਿ ਜਾਣਕਾਰੀ ਆਪਣੇ ਤੱਕ ਆਈ ਹੈ, ਏਲਮ ਸਾਥੀ ਸਿਰਫ ਵੀਹ ਦਿਨ ਹੋਰ ਵੇਟ ਕਰ ਲਓ। ਹੋ ਸਕਦਾ ਵੀਹ ਤਰੀਕ ਤੱਕ ਆਰਡਰ ਦੀ ਲਿਸਟ ਤਿਆਰ ਹੋ ਕੇ ਆਪਣੇ ਤੱਕ ਪਹੁੰਚ ਜਾਵੇ, ਨਹੀਂ ਤਾਂ ਨਵੰਬਰ ਦੇ ਪਹਿਲੇ ਹਫ਼ਤੇ ਤੱਕ ਆਪ ਜੀ ਨੂੰ ਪਤਾ ਲੱਗ ਜਾਏਗਾ ਜੀ। ਸੋ ਅਪ੍ਰੈਂਟਿਸਸ਼ਿਪ ਵਾਲੇ ਸਾਥੀ ਵੀ ਆਪੋ ਆਪਣੀਆਂ ਆਈਡੀਆਂ, ਜਿਵੇਂ ਅਪ੍ਰੈਂਟਿਸਸ਼ਿਪ ਪੋਰਟਲ ਤੇ ਆਈਡੀਆਂ ਤੁਸੀਂ ਆਪਣੀਆਂ ਤਿਆਰ ਕਰ ਲਓ, ਸੌ ਪਰਸੈਂਟ K Y C, ਸੌ ਪਰਸੈਂਟ ਪ੍ਰੋਫਾਈਲ ਨੂੰ ਪੂਰਾ ਕਰ ਲਓ, ਕਿਉਂਕਿ ਤੁਹਾਨੂੰ ਪਿੱਛੇ ਕੋਈ ਵੀ ਦਿੱਕਤ ਨਾ ਆਵੇ। ਸੋ ਆਪਾਂ ਇੱਕ ਵੀਡੀਓ ਵੀ ਕੱਲ੍ਹ ਤੱਕ ਬਣਾ ਕੇ ਪਾ ਦਾਂਗੇ, ਕਿਵੇਂ ਤੁਸੀਂ ਆਈਡੀ ਨੂੰ ਬਣਾਉਣਾ ਹੈ, ਕਿਵੇਂ ਪੂਰੀ ਜਾਣਕਾਰੀ ਦੇਵਾਂਗੇ। ਜੇਕਰ ਕਿਸੇ ਕੋਲ ਨਹੀਂ ਵੀ ਆਈਡੀ ਬਣਦੀ ਜਾਂ ਕੋਈ ਵੀ ਪ੍ਰੋਬਲਮ ਹੋਵੇਗੀ ਤਾਂ ਉਸ ਦਾ ਵੀ ਆਪਾਂ ਹੱਲ ਕਰ ਦਿਆਂਗੇ, ਉਹਨਾਂ ਦੀ ਆਈਡੀ ਬਣਾ ਕੇ ਦੇ ਦਿਆਂਗੇ। ਉਹ ਆਪਣਾ ਡਿਸਕ੍ਰਿਪਸ਼ਨ ਦੇ ਵਿੱਚ ਮੋਬਾਈਲ ਨੰਬਰ ਦਿੱਤਾ ਹੋਇਆ ਹੈ, ਉੱਥੋਂ ਤੁਸੀਂ ਜਾ ਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਸੋ ਸਾਰੇ ਸਾਥੀਆਂ ਦਾ ਧੰਨਵਾਦ ਵੀਡੀਓ ਨੂੰ ਦੇਖਣ ਲਈ ਜੀ। ਸੋ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਸਾਥੀਓ।